ਕੁਝ ਸਮਾਂ ਕਹਾਂਗਾ ਕਿ ਸਰਦਾਰ ਬੂਟਾ ਸਿੰਘ ਹੋਰੀਂ, ਜਿਹੜੇ ਰਿਟਾਇਰਡ ਪ੍ਰਿੰਸੀਪਲ ਨੇ, ਜਿਹੜੇ ਲੰਮੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਨੇ, ਇਹ ਵੀ ਵਿਚਾਰ ਆਪਣੇ ਤੁਹਾਡੇ ਸਾਹਮਣੇ ਰੱਖਣ।
ਹਾਂਜੀ, Medicine Free Life centre ਦੇ ਵਿੱਚ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸੈਂਟਰ ਦੇ ਵਿੱਚ ਤੁਸੀਂ ਵੇਖ ਲਓ, ਇੰਨੀ ਠੰਡ ਦੇ ਵਿੱਚ ਜਿਹੜਾ ਸੈਂਟਰ ਚੱਲ ਰਿਹਾ ਹੈ, ਇਹਦਾ ਮਤਲਬ ਹੈ ਸਾਨੂੰ ਇਹਦੇ 'ਚ ਰੁਚੀ ਏ ਤੇ ਤਾਂ ਹੀ ਆਉਣੇ ਆ। ਇਹਦੇ ਵਿੱਚ ਆ ਕੇ ਸਮੱਸਿਆਵਾਂ ਜਿਹੜੀਆਂ ਨੇ ਆਪਣੇ ਆਪ ਦੂਰ ਹੁੰਦੀਆਂ ਜਾਂਦੀਆਂ। ਸਮੱਸਿਆ ਕੋਈ ਉੱਤੋਂ ਨਹੀਂ ਡਿੱਗਦੀ, ਸਾਡੀ ਆਪਣੀ ਬਣਾਈ ਹੁੰਦੀ ਏ, ਸਾਡੀ ਖੁਰਾਕ ਦੇ ਵਿੱਚ ਸ਼ਾਮਲ ਏ, ਸਾਡਾ ਜਿਹੜਾ ਹਵਾ ਪਾਣੀ ਏ ਇਹਦੀ ਖਰਾਬੀ ਦੇ ਵਿੱਚ ਸ਼ਾਮਲ ਏ। ਅਤੇ ਜੇ ਅਸੀਂ ਉਸ ਸਮੱਸਿਆ ਨੂੰ ਦੂਰ ਕਰਨ ਦੇ ਲਈ ਕੁਝ ਐਕਸਰਸਾਈਜ਼ਾਂ ਕਰ ਲੈਂਦੇ ਹਾਂ, ਕੁਛ ਸਾਹ ਕਿਰਿਆਵਾਂ ਕਰ ਲੈਂਦੇ ਹਾਂ, ਅਤੇ ਉਹ ਜਿਹੜੀ ਹੈ ਅਸ਼ੁੱਧੀਆਂ ਜਿਹੜੇ ਸਾਡੇ ਸਰੀਰ 'ਚੋਂ ਠੀਕ ਹੋ ਜਾਂਦੀਆਂ। ਮੈਨੂੰ ਖੱਬੇ ਗੋਡੇ ਦੀ ਪ੍ਰੋਬਲਮ ਸੀ, ਇਹਦਾ ਲਿਗਾਮੈਂਟ ਜਿਹੜਾ ਉਹ ਬ੍ਰੇਕ ਹੋਇਆ ਹੈ ਅਤੇ ਡਾਕਟਰ ਕਹਿੰਦੇ ਸੀ ਲਿਗਾਮੈਂਟ ਜਿਹੜਾ ਓਪਰੇਸ਼ਨ ਦੇ ਰਾਹੀਂ ਪਵੇਗਾ। ਮੈਂ ਸੋਚਿਆ ਚਲੋ ਓਪਰੇਸ਼ਨ ਤਾਂ ਅਖੀਰਲਾ ਹੱਲ ਹੈ ਹੀ ਏ, ਪਹਿਲੋਂ ਆਪਾਂ ਐਕਸਰਸਾਈਜ਼ਾਂ ਦੇ ਨਾਲ ਇਹ ਠੀਕ ਕਰ ਲਈਏ ਅਤੇ ਜ਼ਿਆਦਾ ਵਧੀਆ ਹੋਵੇਗਾ। ਇਹ ਲਿਗਾਮੈਂਟ ਦੀ ਪ੍ਰੋਬਲਮ ਜਿਹੜੀ ਏ ਮੇਰੀ ਠੀਕ ਹੋ ਗਈ ਸੀ। ਮੈਂ ਫਿਰ ਲਾਪਰਵਾਹੀ ਵਰਤੀ ਵੀ ਚਲੋ ਠੀਕ ਹੋ ਗਈ ਏ, ਅਤੇ ਮਹੀਨਾ ਕੁ ਬੱਚੀਆਂ ਖੇਡਦੀਆਂ ਤਲਵਾਰਬਾਜ਼ੀ, ਉਹਨਾਂ ਦੇ ਨਾਲ ਕੰਪੀਟੀਸ਼ਨਾਂ ਦੇ ਵਿੱਚ ਬਾਹਰਲੇ ਸਟੇਟਾਂ ਦੇ ਵਿੱਚ ਗਿਆ, ਐਕਸਰਸਾਈਜ਼ ਨਹੀਂ ਹੋਈ ਅਤੇ ਉਸੇ ਤਰ੍ਹਾਂ ਸਰੀਰ ਲੱਤਾਂ ਫਿਰ ਜੁੜੀਆਂ ਗਈਆਂ। ਅੱਜ ਮੈਨੂੰ ਤੀਜਾ ਦਿਨ ਇੱਥੇ ਆਏ ਨੂੰ ਹੋਇਆ, ਫਿਰ ਦੁਬਾਰਾ ਸ਼ੁਰੂ ਕੀਤਾ ਅਤੇ ਤੁਰਨ ਲਈ ਆਸਾਨੀ ਮਹਿਸੂਸ ਹੋ ਰਹੀ ਹੈ ਅਤੇ ਹਫ਼ਤੇ 10 ਦਿਨਾਂ ਦੇ ਵਿੱਚ ਉਹ ਗੋਡੇ, ਉਹ ਲੱਤਾਂ ਠੀਕ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਿੰਸੀਪਲ ਸਾਹਿਬ ਇੱਕ ਮਹੀਨਾ ਜੋ ਇਹਨਾਂ ਨੂੰ ਦੱਸਿਆ ਸੀ ਨਹੀਂ ਕਰ ਸਕੇ। ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
69 ਸਾਲ।
69, 70, 70 ਹੀ ਗਿਣ ਲਈਏ ਜੀ। ਜੇ ਇਹਨਾਂ ਨੂੰ ਡਾਕਟਰ ਨੇ ਆਪਰੇਸ਼ਨ ਕਿਹਾ ਸੀ, ਇਹਨਾਂ ਨੇ ਨਹੀਂ ਕਰਵਾਇਆ, ਸਾਡੇ ਸੰਪਰਕ 'ਚ ਆਏ, ਉਹ ਮਸਲਾ ਇਹਨਾਂ ਦਾ ਆਪਰੇਸ਼ਨ ਤੋਂ ਬਿਨਾਂ ਹੱਲ ਹੋ ਗਿਆ ਹੈ। ਦੋਸਤੋ, ਇੱਕ ਬੇਨਤੀ ਅਸੀਂ ਵਾਰ-ਵਾਰ ਕਰਦੇ ਰਹਿੰਦੇ ਹਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡੀਆਂ ਵੀਡੀਓਜ਼ ਅੱਛੀਆਂ ਲੱਗਣ ਅੱਗੇ ਸ਼ੇਅਰ ਕਰੋ ਤੇ ਲਾਈਕ ਵੀ ਕਰੋ। ਮੈਂ ਸਰਦਾਰ ਗੁਰਚਰਨ ਸਿੰਘ ਭੁੱਲਰ ਹੋਰਾਂ ਨੂੰ, ਜੋ ਇਸ ਸੈਂਟਰ 'ਚ ਆ ਕੇ ਇਹਨਾਂ ਨੇ ਤਜਰਬੇ ਵੇਖੇ ਨੇ, ਉਹ ਵੀ ਕਹਾਂਗਾ ਕਿ ਦੋ ਸ਼ਬਦ ਕਹਿਣ।
ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਕੁਦਰਤੀ ਢੰਗ ਨਾਲ ਫ੍ਰੀ ਮੈਡੀਕਲ ਲਾਈਫ, ਬਗੈਰ ਦਵਾਈਆਂ ਤੋਂ ਜ਼ਿੰਦਗੀ ਜਿਉਣ ਦਾ ਤਰੀਕਾ, ਜਿਹੜਾ ਸਾਡੇ ਛੋਟੇ ਵੀਰ, ਸਾਡੇ ਭਤੀਜੇ ਕੁਲਦੀਪ ਸਿੰਘ ਜੀ ਭੁੱਲਰ, ਜਿਹੜੇ ਪਿੰਡ ਦੇ ਸਰਪੰਚ ਵੀ ਨਾਲ ਸੇਵਾ ਕਰ ਰਹੇ ਆ ਅਤੇ ਇੱਧਰ ਸਮਾਜ ਸੇਵੀ ਵੀ ਸੇਵਾ ਕਰਦੇ ਪਏ ਆ। ਇਹਨਾਂ ਨੇ ਨਸ਼ੇ 'ਤੇ ਅਤੇ ਚਾਹੇ ਕਿਸੇ ਨੂੰ ਕੋਈ ਵੀ ਬਿਮਾਰੀ ਲੱਗੀ ਹੈ, ਉਹਦੇ 'ਤੇ ਆਪਣੇ ਤਜਰਬਿਆਂ ਦੇ ਵਿੱਚੋਂ ਆਪਣੇ ਕੁਦਰਤੀ ਢੰਗ ਨਾਲ ਜਿਹੜੇ ਆ ਲੋਕਾਂ ਨੂੰ ਠੀਕ ਕਰ ਰਹੇ ਆ। ਉਹਨਾਂ ਨੂੰ ਬਿਲਕੁਲ ਜਿਹੜੀ ਆ ਦਵਾਈ ਛੁੱਟ ਰਹੀ ਆ। ਮੇਰੇ ਸਾਹਮਣੇ ਇੱਥੇ ਬਹੁਤ ਜ਼ਿਆਦਾ ਮਰੀਜ਼ ਜਿਹੜੇ ਆ ਉਹ ਬਚ ਕੇ ਗਏ ਆ। ਇੱਥੋਂ ਤੱਕ ਕਿ ਜਿਹੜੇ ਪੋਲੀਓ ਵਾਲਾ ਵੀ ਇੱਕ ਬੱਚਾ ਸੀ ਜਿਹੜਾ ਇੱਥੇ ਟਰਾਈਸਾਈਕਲ ਲੈਣ ਆਇਆ ਸੀ ਅਤੇ ਜਿਨ੍ਹਾਂ ਨੇ ਉਹਨਾਂ ਨੇ ਕਿਹਾ ਵੀ ਅਸੀਂ ਤੈਨੂੰ ਤੋਰ ਦਿੰਦੇ ਹਾਂ, ਉਹ ਵੀ 3 ਮਹੀਨੇ ਦੇ ਵਿੱਚ ਇਹਨਾਂ ਨੇ ਉਹਨੂੰ ਤੋਰ ਕੇ ਇੱਥੇ ਬੈਠਕਾਂ ਮਰਵਾ ਕੇ ਸਾਡੇ ਸਾਹਮਣੇ ਉਹਨੂੰ ਘਰ 'ਚ ਭੇਜਿਆ। ਹੁਣ ਵੀ ਤੁਹਾਡੇ ਸਾਹਮਣੇ ਬੈਠੇ ਆ ਦੋ, ਜਿਨ੍ਹਾਂ ਦੋ ਵੀਰਾਂ ਨੂੰ ਇਹੋ ਪ੍ਰੋਬਲਮ ਆ, ਇਹ 3-4 ਮਹੀਨੇ ਦੇ ਵਿੱਚ ਇਹਨਾਂ ਨੂੰ ਤੋਰ ਕੇ ਘੱਲਣਗੇ, ਜਿਹੜਾ ਕਿ ਸਾਰੇ ਡਾਕਟਰ ਜਵਾਬ ਦੇ ਦਿੰਦੇ ਆ। ਇਸ ਕਰਕੇ ਜਿਹੜੇ ਕੁਦਰਤੀ ਢੰਗ ਨਾਲ ਆਪਦੀ ਐਕਸਰਸਾਈਜ਼ ਕਰਾ ਕੇ, ਕੁਛ ਯੋਗਾ 'ਚੋਂ ਲੈ ਕੇ, ਕੁਛ ਆਯੁਰਵੈਦਿਕ 'ਚੋਂ ਲੈ ਕੇ, ਕੁਛ ਹੋਰ ਥਾਵਾਂ ਤੋਂ ਚੀਜ਼ਾਂ ਲੈ ਕੇ, ਇਹਨਾਂ ਇਕੱਠਾ ਸੁਮੇਲ ਕਰਕੇ ਜਿਹੜਾ ਆਪਦੇ ਦਿਮਾਗ ਨਾਲ ਚਲਾਉਣ ਡਏ ਆ, ਇਹ ਬਹੁਤ ਵਧੀਆ ਗੱਲ ਆ ਅਤੇ ਇਹਦੇ ਨਾਲ ਸਾਨੂੰ ਫਾਇਦਾ ਮਿਲਦਾ ਅਤੇ ਸਾਨੂੰ ਲੋਕਾਂ ਨੂੰ ਇਹ ਫਾਇਦਾ ਲੈਣਾ ਚਾਹੀਦਾ। ਜਿਹੜੇ ਲੋਕ ਅੱਜ ਬਹੁਤ ਜ਼ਿਆਦੀਆਂ ਦਵਾਈਆਂ ਖਾ ਰਹੇ ਆ, ਜਿਨ੍ਹਾਂ ਨੂੰ ਹਾਰਟ ਦੀ ਤਕਲੀਫ ਆ, ਜਿਨ੍ਹਾਂ ਨੂੰ ਸਰਵਾਈਕਲ ਦੀ ਆ, ਜਿਨ੍ਹਾਂ ਨੂੰ ਡਿਪਰੈਸ਼ਨ ਦੀ ਆ, ਜਿਨ੍ਹਾਂ ਨੂੰ ਗੋਡਿਆਂ ਦੀ ਆ, ਕੋਈ ਵੀ ਬਿਮਾਰੀ ਆ ਜਿਹਦੇ ਵਿੱਚ ਡਾਕਟਰਾਂ ਨੇ ਕਿਹਾ ਆ ਵੀ ਇਹਨਾਂ ਨੂੰ ਇਹ ਦਵਾਈ ਖਾਣੀ ਪਊਗੀ, ਉਹ ਬਗੈਰ ਦਵਾਈ ਤੋਂ ਇਹਨਾਂ ਨੂੰ ਠੀਕ ਕਰ ਦੇਣਗੇ। ਇਸ ਕਰਕੇ ਜਿਹੜੇ ਲੋਕ ਆ ਉਹ ਇਹਨਾਂ ਦੇ ਕੋਲ ਆਉਣ ਅਤੇ ਆਪਣੇ ਜਿਹੜੇ ਬੱਚੇ ਆ, ਚਾਹੇ ਬਜ਼ੁਰਗ ਆ, ਚਾਹੇ ਦੂਜੇ ਆ ਪਰਿਵਾਰ ਦੇ ਮੈਂਬਰ, ਉਹਨਾਂ ਨੂੰ ਬਗੈਰ ਦਵਾਈ ਤੋਂ ਜਿਉਣ ਦਾ ਵੱਲ ਸਿਖਾਉਣ। ਇਹ ਸੈਂਟਰ ਪਿੰਡ ਸਤੀਏ ਵਾਲਾ ਵਿੱਚ ਜੀਰਾ ਰੋਡ 'ਤੇ ਬਾਈਪਾਸ ਦੇ ਨਜ਼ਦੀਕ ਪੈ ਜਾਂਦਾ ਹੈ। ਜਿਹਨੂੰ ਮਰਜ਼ੀ ਪੁੱਛ ਕੇ ਤੁਸੀਂ ਇੱਥੇ ਆ ਸਕਦੇ ਹੋ। ਇਸ ਕਰਕੇ ਸਾਰਿਆਂ ਨੂੰ ਬੇਨਤੀ ਭਾਈ, ਇੱਥੇ ਆਪਣਾ ਜ਼ਰੂਰ ਆਓ ਅਤੇ ਆਪਣਾ ਫਾਇਦਾ ਲਓ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ, ਆਪਣੇ ਬੱਚਿਆਂ ਨੂੰ ਸਾਰੀਆਂ ਬਿਮਾਰੀਆਂ ਤੋਂ ਬਚਾਓ। ਵਾਹਿਗੁਰੂ ਜੀ ਕਾ ਖਾਲਸਾ।